ਜੇਕਰ ਤੁਸੀਂ ਵੀ ਪਖੰਡੀਆਂ ਦੇ ਜਾਂਦੇ ਹੋ ਤੇ ਸੋਚਦੇ ਹੋ ਕਿ ਜਿਹੜੇ ਪਖੰਡੀ ਬਾਬੇ ਨੇ ਇਹੀ ਸਾਡਾ ਹੱਲ ਕਰਨਗੇ ਤੇ ਸਾਡੇ ਵਿੱਚ ਬੜੀ ਭੂਤ, ਜਿੰਨ, ਪ੍ਰੇਤ, ਚੁੜੇਲਾਂ ਜਿਹੜੀਆਂ ਤੁਹਾਨੂੰ ਚਿੰਬੜੀਆਂ ਹੋਈਆਂ ਨੇ ਤਾਂ ਆਹ ਪਖੰਡੀ ਹੀ ਬਾਹਰ ਕੱਢਣਗੇ, ਤਾਂ ਫਿਰ ਆਹ ਵੀਡੀਓ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਇਸ ਵੀਡੀਓ ਨੂੰ ਇੰਨਾ ਕੁ ਦੇਖ ਲਿਓ ਧਿਆਨ ਦੇ ਨਾਲ ਕਿ ਜੇਕਰ ਤੁਸੀਂ ਸੋਚਦੇ ਹੋ ਅਸੀਂ ਪਖੰਡੀਆਂ ਦੇ ਕੋਲ ਜਾਣਾ, ਤਾਂ ਮੈਨੂੰ ਲੱਗਦਾ ਕਿ ਜੇ ਇਹ ਵੀਡੀਓ ਦੇਖ ਲਈ ਤਾਂ ਅੱਧੇ ਲੋਕਾਂ ਦੇ ਤਾਂ ਉਂਝ ਹੀ ਲੱਤਾਂ ਕੰਬ ਜਾਣਗੇ ਤੇ ਸੋਚਣਗੇ ਵੀ ਆਪਦੀ ਜਾਨ ਤੋਂ ਵੱਧ ਕੁਝ ਵੀ ਪਿਆਰਾ ਨਹੀਂ। ਕੀ ਪਤਾ ਇਹਨਾਂ ਦਾ ਕਹਿ ਕਹਿ ਕੇ ਵੀ ਸਾਡੇ ਵਿੱਚ ਮਾਤਾ ਆਉਂਦੀ ਆ, ਸਾਡੇ ਵਿੱਚ ਦੇਵੀ ਦੇਵਤੇ ਆਉਂਦੇ, ਤਾਂ ਕਿਸੇ ਦਾ ਜਮੀ ਉਹ ਇੱਥੋਂ ਫੱਟੀ ਪੋਚ ਦੇਣ ਤੇ ਹਮੇਸ਼ਾ ਹਮੇਸ਼ਾ ਦੇ ਲਈ ਰੱਬ ਨੂੰ ਪਿਆਰੇ ਕਰ ਦੇਣ। ਜਿਸ ਤਰੀਕੇ ਦਾ ਇਹਨਾਂ ਦੇ ਵੱਲੋਂ ਸੀਨ ਕ੍ਰੀਏਟ ਕੀਤਾ ਜਾਂਦਾ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਖੰਡਣ ਦੀ ਤੁਹਾਨੂੰ ਦਿਖਾਉਂਦੇ ਆ ਕਿ ਇਸ ਦੇ ਵਿੱਚ ਸ਼ੋਅ ਕੀਤਾ ਜਾ ਰਿਹਾ ਕਿ ਇਸ ਦੇ ਵਿੱਚ ਮਾਤਾ ਆ ਗਈ ਆ, ਕੋਈ ਦੇਵੀ ਦੇਵਤੇ ਨੇ ਇਸ ਦੇ ਵਿੱਚ ਐਂਟਰੀ ਕਰ ਲਈ ਆ ਤੇ ਜਿਹੜੀ ਸਾਹਮਣੇ ਜਿਹੜੀ ਜਨਾਨੀ ਦਾ ਕੁਟਾਪਾ ਚਾੜਿਆ ਜਾ ਰਿਹਾ, ਇਹ ਜਨਾਨੀ ਦੇ ਵਿੱਚ ਕੋਈ ਓਪਰੀ ਸ਼ੈ ਵੜ ਗਈ ਤੇ ਫਿਰ ਇਹ ਆਪਣਾ ਇਲਾਜ ਕਰਵਾਉਣ ਆਈ ਆ, ਕਿਉਂਕਿ ਉਹ ਓਪਰੀ ਸ਼ੈ, ਜਿੰਨ ਪ੍ਰੇਤ ਇਹ ਜਨਾਨੀ ਨੂੰ ਬਹੁਤ ਜ਼ਿਆਦਾ ਤੰਗ ਕਰਦਾ, ਜਿਸ ਕਰਕੇ ਹੁਣ ਇਹ ਮਹਿਲਾ ਦੇ ਵਿੱਚ ਮਾਤਾ ਆਈ ਤਾਂ ਫਿਰ ਮਾਤਾ ਹੁਣ ਜਿੰਨ ਦਾ ਇਲਾਜ ਕਰ ਰਹੀ ਹੈ। ਜਿੰਨ ਦੇ ਨਾਲ ਮਾਤਾ ਦੀ ਲੜਾਈ ਹੋ ਰਹੀ ਹੈ ਤੇ ਲੜਾਈ ਇਸ ਕਦਰ ਹੋ ਰਹੀ ਹੈ ਕਿ ਮਾਤਾ ਨੇ ਫਿਰ ਉਸਦੇ ਢੂਕਣੇ ਦੇ ਵਿੱਚ ਜਿਹੜੇ ਕਿ ਮੁੱਕੇ ਲਾਉਣੇ, ਕੂਹਣੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਿਸ ਤਰੀਕੇ ਦਾ ਸੀਨ ਆ ਨਾ, ਇਹ ਦੇਖ ਕੇ ਤਾਂ ਐਵੇਂ ਲੱਗਦਾ ਕਿ ਜੇਕਰ ਕਿਸੇ ਨੇ ਨਾ ਵੀ ਮਰਨਾ ਹੋਵੇ, ਅਜਿਹੇ ਪਖੰਡੀ ਤੁਹਾਡੇ ਮਾਰ-ਮਾਰ ਕੇ ਢੂਕਣਿਆਂ 'ਚ ਮੁੱਕੇ ਤੇ ਘਸੁੰਨ ਤੁਹਾਨੂੰ ਥਾਂ ਤੇ ਹੀ ਮਾਰ ਦੇਣਗੇ। ਪਤਾ ਨਹੀਂ ਤੁਹਾਡੇ 'ਚ ਕੋਈ ਜਿੰਨ ਵੜਿਆ ਜਾਂ ਨਹੀਂ ਵੜਿਆ, ਭੂਤ ਕੋਈ ਵੜੀ ਆ ਕਿ ਨਹੀਂ ਵੜੀ, ਨਿਕਲੂ ਕਿ ਨਹੀਂ ਨਿਕਲੂ, ਉਹ ਤਾਂ ਹੁਣ ਕੋਈ ਉਹ ਜਾਣਦਾ। ਪਰ ਜਿਸ ਤਰੀਕੇ ਦੇ ਇਸ ਮਹਿਲਾ ਦੇ ਵੱਲੋਂ ਘਸੁੰਨ ਮੁੱਕੇ ਮਾਰੇ ਜਾ ਰਹੇ ਨੇ ਅਤੇ ਉਸ ਨੂੰ ਪੂਰਾ ਫੜਿਆ ਹੋਇਆ, ਤਾਂ ਮੈਨੂੰ ਲੱਗਦਾ ਕਿ ਜੇਕਰ ਉਹਨੇ 20-25 ਸਾਲ ਹੋਰ ਵੀ ਜਿਉਣਾ ਹੋਊਗਾ ਤਾਂ ਅਜਿਹੀਆਂ ਤਾਂ ਫਿਰ ਹਫ਼ਤੇ ਦੇ ਵਿੱਚ ਮਾਰ-ਮਾਰ ਕੇ ਮੁੱਕੀਆਂ ਤੁਹਾਡੀਆਂ ਪਸਲੀਆਂ ਪੁਸਲੀਆਂ ਊਈਂ ਤੋੜ ਦੇਣਗੇ, ਤੁਹਾਡੀਆਂ ਰੀੜ੍ਹ ਦੀਆਂ ਹੱਡੀਆਂ ਦੇ ਮਣਕੇ ਮੁਣਕੇ ਤਾਂ ਐਵੇਂ ਹੀ ਹਿਲਾ ਦੇਣਗੇ। ਤਾਂ ਇਹਨਾਂ ਕੋਲ ਕੁਝ ਨਹੀਂ ਹੁੰਦਾ ਭਾਈ। ਤੁਸੀਂ ਕਿਉਂ ਲੋਕ ਮੂਰਖ ਬਣਦੇ ਹੋ ਅਜਿਹੇ ਲੋਕਾਂ ਦੇ ਪਿੱਛੇ? ਇਸ ਵੀਡੀਓ ਨੂੰ ਦੇਖ ਕੇ ਇੱਕ ਵਾਰ ਤਾਂ ਐਵੇਂ ਹੋ ਜਾਂਦਾ ਹੈ ਕਿ ਅਜਿਹੀ ਕਿਹੜੀ ਚੀਜ਼ ਹੈ ਕਿ ਜਿਹੜੀ ਇਸ ਤਰੀਕੇ ਦੇ ਨਾਲ ਕੱਢੀ ਜਾਂਦੀ ਹੈ। ਤਾਂ ਫਿਰ ਜਿਸ ਤਰੀਕੇ ਦਾ ਇਹਨਾਂ ਦੇ ਵੱਲੋਂ ਰੀਲ ਬਣਾ ਕੇ ਪਾਈ ਜਾਂਦੀ ਹੈ ਤਾਂ ਇਹੀ ਲੱਗਦਾ ਹੈ ਵੀ ਜਿੰਨ ਦੇ ਨਾਲ ਜਿਹੜੇ ਕਿ ਦੇਵੀ ਦੇਵਤਿਆਂ ਦੀ ਲੜਾਈ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਨਾ ਤਾਂ ਜਿਹੜੀ ਮਹਿਲਾ ਇਲਾਜ ਕਰ ਰਹੀ ਹੈ, ਜਿਹੜੀ ਕਹਿੰਦੀ ਹੈ ਮੇਰੇ 'ਚ ਦੇਵੀ ਦੇਵਤੇ ਆਉਂਦੇ ਨੇ, ਉਹਨੂੰ ਪਤਾ ਲੱਗਦਾ ਕਿ ਮੈਂ ਕੀ ਕਰ ਰਹੀ ਹਾਂ, ਤੇ ਜਿਹੜੇ ਸਾਹਮਣੇ ਬੈਠੇ ਲੋਕ ਨੇ ਜਿਹੜੇ ਛਿੱਤਰ ਖਾਣ ਆਉਂਦੇ ਨੇ ਇਹਨਾਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ, ਮੈਨੂੰ ਲੱਗਦਾ ਫਿਰ ਤੱਤੇ ਘਿਓ ਤਾਂ ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਹੋਣਾ ਕਿ ਸਾਡੇ ਨਾਲ ਕੀ ਹੋ ਰਿਹਾ। ਤੇ ਫਿਰ ਜਦੋਂ ਘਰ ਜਾ ਕੇ ਪਤਾ ਲੱਗਦਾ ਵੀ ਸਾਡੇ ਤਾਂ ਹੱਡ ਕੁਝ ਜ਼ਿਆਦਾ ਹੀ ਸਿੱਕ ਗਏ, ਤੇ ਫਿਰ ਇਹਨਾਂ ਨੂੰ ਜਿਹੜਾ ਕਿ ਅਹਿਸਾਸ ਹੁੰਦਾ ਵੀ ਲੈ ਵੀ ਹੁਣ ਭੂਤ ਨਿਕਲ ਗਿਆ। ਇਹੋ ਜਿਹੇ ਭੂਤ ਤਾਂ ਭਾਈ ਤੁਹਾਡੇ ਘਰ ਦੇ ਵਿੱਚ ਹੀ ਤੁਸੀਂ ਮਾੜੀ ਜਿਹੀ ਕੋਈ ਗੱਲ ਕਰ ਲਓ, ਲੜਾਈ ਲੱਪਾ ਹੋ ਜਾਂਦਾ, ਤਾਂ ਇੰਨੇ ਕੁ ਭੂਤ ਤਾਂ ਘਰ ਦੇ ਪਰਿਵਾਰਕ ਮੈਂਬਰ ਹੀ ਕੱਢ ਦਿੰਦੇ ਨੇ। ਤਾਂ ਇਹ ਕਹਿਣ ਦਾ ਮਕਸਦ ਇਹੀ ਹੈ ਕਿ ਪਖੰਡਵਾਦ ਕੀਤਾ ਜਾਂਦਾ, ਤਾਂ ਬਚੋ ਇਹਨਾਂ ਲੋਕਾਂ ਤੋਂ। ਕਈ ਵਾਰ ਤੁਹਾਨੂੰ ਲੱਗਦਾ ਕਈ ਵਾਰ ਕੋਈ ਤੁਹਾਡਾ ਹੋਰ ਹੀ ਸਰੀਰਕ ਨੁਕਸਾਨ ਹੋ ਸਕਦਾ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਕੀਤਾ ਜਾਂਦਾ, ਤਾਂ ਅਜਿਹਾ ਕੁਝ ਵੀ ਨਹੀਂ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਲੋਕ ਪਖੰਡੀਆਂ ਦੇ ਡੇਰੇ ਦੇ ਵਿੱਚ ਜਾਂਦੇ ਨੇ, ਤਾਂ ਕਿ ਇੱਕ ਵੀਡੀਓ ਨੂੰ ਦੇਖ ਕੇ ਥੋੜ੍ਹਾ ਜਿਹਾ ਘਬਰਾਉਣਗੇ ਤਾਂ ਸਹੀ ਵੀ ਨਾ ਅਸੀਂ ਨਹੀਂ ਜਾਣਾ, ਕਿਤੇ ਸਾਡਾ ਵੀ ਆਹੀ ਹਾਲ ਨਾ ਹੋ ਜਾਵੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਜਿਹੜੇ ਪਖੰਡਵਾਦ ਦੇ ਵਿੱਚ ਲੋਕ ਫਸੇ ਹੋਏ ਨੇ ਉਹ ਕਿਸ ਤਰੀਕੇ ਦੇ ਨਾਲ ਨਿਕਲ ਸਕਦੇ ਨੇ ਜਾਂ ਫਿਰ ਨਹੀਂ ਨਿਕਲ ਸਕਦੇ।